आज पहुंचे हैं गांव बलेर, जिला तरनतारन, जहां पर ਧੰਨ ਧੰਨ ਬਾਬਾ ਦੂਧਾ ਧਾਰੀ ਜੀ, ਧੰਨ ਧੰਨ ਬਾਬਾ ਮੀਠਾ ਦਾਸ ਜੀ ਦਾ ਸਾਲਾਨਾ ਜੋੜ ਮੇਲਾ ਔਰ ਮੁੱਖ ਸੇਵਾਦਾਰ ਕਰਤਾਰ ਸਿੰਘ ਜੀ ਮੈਂਬਰ, ਬੋਰਡ ਸਿੰਘ ਜੀ ਸਰਪੰਚ, ਬਲਜਿੰਦਰ ਸਿੰਘ ਜੀ ਚੇਅਰਮੈਨ, ਜੱਜਪਾਲ ਸਿੰਘ ਜੀ, ਦਿਲਬਾਗ ਸਿੰਘ ਜੀ, ਬਲਦੇਵ ਸਿੰਘ ਜੀ, ਗੁਰਦੇਵ ਸਿੰਘ ਜੀ ਪ੍ਰਧਾਨ, ਅੰਮ੍ਰਿਤਪਾਲ ਸਿੰਘ ਜੀ और सारे सेवादारों के सहयोग के साथ मेला बड़ी श्रद्धा भाव से मनाया गया। आओ दिखाते हैं मेले की लाइव तस्वीरें।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦੇ ਕੇ ਆਪਾਂ ਨਿਵਾਜਣਾ ਹੈ।
ਅਸੀਂ ਜ਼ੁਲਮ ਨਾਲ ਜੂਝਦੇ ਸਦਾ ਆਏ, ਜੂਝਦੇ ਸਦਾ ਆਏ। ਸਾਨੂੰ ਚੜ੍ਹੀਆਂ ਸ਼ਹਾਦਤ ਖੁਮਾਰੀਆਂ ਜੋ ਨਾ ਲੈਂਦੀਆਂ ਨੇ।
हाँ जी सर, आपका नाम?
ਮੇਰਾ ਨਾਮ ਸੁਖਮਨਦੀਪ ਸਿੰਘ ਹੈ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਸਾਰਿਆਂ ਪ੍ਰੈਸ ਰਿਪੋਰਟਰਾਂ ਦਾ ਸਾਡੇ ਨਗਰ ਤੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਤਹਿ ਦਿਲੋਂ ਜੀ ਆਇਆਂ ਨੂੰ।
सर, ये जो सालाना जोड़ मेला करवाया जा रहा है, कितने टाइम से करवाया जा रहा है?
ਇਹ ਸਾਲਾਨਾ ਜੋੜ ਮੇਲਾ ਜੀ ਮੈਂ ਆਪਦੇ ਬਚਪਨ ਤੋਂ ਦੇਖਦਾ ਆਉਂਦਿਆਂ ਹਾਂ ਕਿ ਜਦੋਂ ਆਪਾਂ ਆਪਣੇ ਦਾਦੇ ਪੜਦਾਦੇ ਨੂੰ ਜਾਂ ਕਿਸੇ ਬਜ਼ੁਰਗ ਨੂੰ ਪੁੱਛਦੇ ਹਾਂ, ਉਹਨਾਂ ਸਾਰਿਆਂ ਦਾ ਇਹ ਕਹਿਣਾ ਤੇ ਮੰਨਣਾ ਹੈ ਕਿ ਉਹ ਵੀ ਪੁਰਾਤਨ ਸਮੇਂ ਤੋਂ ਇਹ ਜੋੜ ਮੇਲਾ ਵੀ ਮਨਾਉਂਦੇ ਆ ਰਹੇ ਨੇ ਬੜੀ ਸ਼ਰਧਾ ਤੇ ਧੂਮਧਾਮ ਨਾਲ। ਤੇ ਇੱਥੇ ਨਿਹਚਾ ਜਿਹੜੀ ਸ਼ਰਧਾ ਲੋਕੀ ਰੱਖ ਕੇ ਆਉਂਦੇ ਨੇ, ਉਹ ਦੋ ਸਾਧੂ ਹੋਏ ਨੇ ਕਿ ਧੰਨ ਧੰਨ ਬਾਬਾ ਦੂਧਾ ਧਾਰੀ ਜੀ ਤੇ ਧੰਨ ਧੰਨ ਬਾਬਾ ਮਿੱਠਾ ਦਾਸ ਜੀ। ਉਹਨਾਂ ਨਾਲ ਲੋਕਾਂ ਦੀ ਬਹੁਤ ਸ਼ਰਧਾ ਜੁੜੀ ਹੋਈ ਹੈ ਤੇ ਬਹੁਤ ਮੰਨਤਾ ਹੈ। ਹਰ ਸਾਲ ਤਕਰੀਬਨ ਇੱਥੇ 70 ਤੋਂ 80 ਸ੍ਰੀ ਅਖੰਡ ਪਾਠ ਸਾਹਿਬ ਹੋ ਜਾਂਦੇ ਨੇ ਤੇ ਉਹਨਾਂ ਦੀ ਯਾਦ ਵਿੱਚ ਹੀ ਇਹ ਮੇਲਾ ਜਿਹੜਾ ਮਨਾਇਆ ਜਾਂਦਾ ਹੈ ਜੀ, ਸਾਲਾਨਾ ਜੋੜ ਮੇਲਾ।
सर, कितनी संगत और कहाँ कहाँ से संगत मेले में आती है?
ਇਹ ਪਿੰਡ ਜੀ ਜਿਵੇਂ ਸਾਡੇ ਲਾਗੇ ਫਰੰਦੀਪੁਰ ਆ, ਤਤਲੇ ਆ, ਪੱਧਰੀ ਆ, ਸੁਰ ਸਿੰਘ ਆ, ਦਿਆਲਪੁਰ, ਸੂਰਵਿੰਡ, ਭਿੱਖੀਵਿੰਡ ਆ ਜੀ। ਇਹਨਾਂ ਪਿੰਡਾਂ ਤੋਂ ਤਕਰੀਬਨ 3-4 ਹਜ਼ਾਰ ਦੇ ਕਰੀਬ ਜਿਹੜੀ ਸੰਗਤ ਹੁੰਮ ਹੁਮਾ ਕੇ ਇੱਥੇ ਪਹੁੰਚਦੀ ਆ ਤੇ ਤਕਰੀਬਨ 7 ਤੋਂ 8 ਦਿਨ ਇਹ ਸਾਲਾਨਾ ਜੋੜ ਮੇਲਾ ਚੱਲਦਾ ਹੈ ਜੀ।
सर, मेले के अंदर कौन कौन से प्रबंध है जो करवाए गए हैं?
ਮੇਲੇ ਦੇ ਵਿੱਚ ਵੇਖੋ ਜੀ, ਸਭ ਤੋਂ ਪਹਿਲਾਂ ਤੇ ਕੁਛ ਜੇ ਆਪਾਂ ਸਾਲ ਡੇਢ ਸਾਲ ਪਿੱਛੇ ਦੀ ਗੱਲ ਕਰੀਏ ਤੇ ਨਵੇਂ ਲੰਗਰ ਹਾਲ ਤਿਆਰ ਕੀਤੇ ਗਏ ਨੇ, ਨਵੀਆਂ ਲੋਹਾਂ ਤਿਆਰ ਹੋਈਆਂ ਹੈ ਤੇ ਹੁਣ ਇਸ ਸਮੇਂ ਕੁਝ ਸਾਲ ਪੌਣੇ ਸਾਲ ਤੋਂ ਤਕਰੀਬਨ ਨਵਾਂ ਸ਼੍ਰੀ ਦਰਬਾਰ ਸਾਹਿਬ ਬਣ ਰਿਹਾ ਹੈ ਵੱਖਰਾ ਇੱਕ, ਤੇ ਉਹ ਤਿਆਰ ਹੋ ਰਿਹਾ ਤੇ ਪਹਿਲੀ ਮੰਜ਼ਿਲ ਦੇ ਲੈਂਟਰ ਪੈ ਗਏ ਨੇ ਤੇ ਦੂਜੀ ਮੰਜ਼ਿਲ ਦੇ ਜਿਹੜੇ ਆਉਣ ਵਾਲੇ ਸਮੇਂ ਤੱਕ ਪੈ ਜਾਣਗੇ। ਤੇ ਸਮੇਤ ਜੋੜਾ ਘਰ ਸਾਹਿਬ ਜਿਹੜਾ ਉਹ ਵੀ ਇੱਥੇ ਤਿਆਰ ਹੋ ਗਿਆ ਜੀ, ਤੇ ਜੋੜਾ ਘਰ ਵੀ ਬਹੁਤ ਵਧੀਆ ਤੇ ਬਹੁਤ ਆਲੀਸ਼ਾਨ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ। ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੋਈ 2-3 ਸਾਲਾਂ ਦੇ ਵਿੱਚ ਵਿੱਚ ਸਾਡੇ NRI ਵੀਰ ਵੀ ਸਹਿਯੋਗ ਦੇ ਰਹੇ ਨੇ, ਪਿੰਡ ਵਾਸੀ, ਇਲਾਕਾ ਨਿਵਾਸੀ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਦੀ ਬਹੁਤ ਤਰੱਕੀ ਹੋ ਰਹੀ ਹੈ। 2-3 ਸਾਲ ਦੇ ਵਿੱਚ ਵਿੱਚ ਕੋਈ ਮੈਨੂੰ ਲੱਗਦਾ ਨਹੀਂ ਕਿ ਕੰਮ ਹੋਣ ਵਾਲਾ ਗੁਰਦੁਆਰਾ ਸਾਹਿਬ ਵਿੱਚ ਰਹਿ ਜਾਊਗਾ।
जैसे कि सर मेले के अंदर कबड्डी भी करवाई जा रही है, जैसे नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हैं?
ਵੇਖੋ ਜੀ, ਜੇ ਗੱਲ ਆਪਾਂ ਨਸ਼ੇ ਦੀ ਕਰੀਏ ਤੇ ਕੁਛ ਪਿਛਲੇ 2-3 ਸਾਲਾਂ 'ਚ ਸਾਡੇ ਪਿੰਡ ਵਿੱਚ ਨਾ ਨਸ਼ੇ 'ਤੇ ਬਹੁਤ ਜ਼ਿਆਦਾ ਕੰਟਰੋਲ ਹੋਇਆ ਹੈ। ਉਹਦੇ ਪਿੱਛੇ ਕਾਰਨ ਕਾਫੀ ਨੇ ਜੀ। ਇੱਕ ਤਾਂ ਜਿਹੜਾ ਸਾਡੇ ਪਿੰਡ ਦਾ ਯੂਥ ਆ, ਉਹਨੂੰ ਅਸੀਂ ਇੰਸਪਾਇਰ ਕਰਦੇ ਰਹਿੰਦੇ ਹਾਂ, ਉਹ ਪਾਰਟੀਸਪੇਟ ਕਰਦੇ ਰਹਿੰਦੇ, ਇੰਟਰਸਟ ਲੈਂਦੇ ਆ, ਕੋਈ ਪਾਸੇ ਕਬੱਡੀ 'ਚ ਤੁਰੇ ਜਾਂਦੇ। ਸਾਡੇ ਪਿੰਡੋਂ 2-3 ਭਲਵਾਨ ਵੀ ਉੱਠੇ ਨੇ, ਜਿਵੇਂ ਸਿੱਧਾ ਵੀਰ ਆ ਤੇ ਲਾਭ ਭਲਵਾਨ ਆ, ਤੇ ਹੋਰ ਵੀ ਕਈ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਆ, ਕੋਈ NRI ਬਣ ਕੇ ਬਾਹਰ ਚਲੇ ਗਏ ਆ, ਕਈ ਵੀਰ ਜਿਹੜੇ ਉਹ ਫੌਜ 'ਚ ਭਰਤੀ ਹੋ ਰਹੇ ਆ। ਸਾਡੇ ਪਿੰਡ 'ਚ ਗਰਾਊਂਡ ਆ, ਉੱਥੇ 300-400 ਮੁੰਡਾ ਸ਼ਾਮ ਨੂੰ ਜ਼ਰੂਰ ਐਕਸਰਸਾਈਜ਼ ਕਰਦਾ ਮਿਲ ਜੂਗਾ ਤੁਹਾਨੂੰ ਦੋਵੇਂ ਟਾਈਮ। ਤੇ ਨਸ਼ਿਆਂ ਤੋਂ ਸਾਡੇ ਪਿੰਡੋਂ ਤਕਰੀਬਨ ਸੰਗਤ ਜਿਹੜੀ ਉਹ ਮੂੰਹ ਮੋੜ ਗਈ ਆ। ਜਿਹੜੇ ਨੌਜਵਾਨ ਕਿਤੇ ਦਲਦਲ 'ਚ ਇਸ 'ਚ ਫਸ ਵੀ ਗਏ ਸੀ, ਉਹਨਾਂ ਨੂੰ ਕਈਆਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਆ, ਜਾਂ ਕੋਈ ਜਿਸ ਤਰ੍ਹਾਂ ਵੀ ਜਿਹੜੇ ਤਰੀਕੇ ਨਾਲ ਮੰਨ ਸਕਦਾ ਇਹੋ ਜਿਹੀ ਪੈਰੀ ਤਰਲਾ ਮਿੰਨਤ ਕੀਤਾ ਹੈ ਵੀ ਇਸ ਦਲਦਲ 'ਚੋਂ ਅਸੀਂ ਆਪਦਾ ਪੂਰਾ ਜ਼ੋਰ ਲਾਇਆ। ਪੰਚਾਇਤ ਵੀ ਪੂਰਾ ਸਹਿਯੋਗ ਦਿੰਦੀ ਹੈ, ਹਰ ਕੋਈ ਪਿੰਡ ਦੀ ਕਮੇਟੀ ਵੀ ਗੁਰਦੁਆਰਾ ਸਾਹਿਬ ਦੀ, ਹਰ ਕੋਈ ਚਾਹੁੰਦਾ ਹੈ ਕਿ ਸਾਡੇ ਪਿੰਡ ਦੇ ਨੌਜਵਾਨ ਬਚੇ ਰਹਿਣ। ਤੇ ਜਦੋਂ ਆਪਾਂ ਮੇਲੇ 'ਤੇ ਧਿਆਨ ਮਾਰੀਏ ਤੇ ਮੇਲੇ ਵਿੱਚ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਰੱਖਣ ਲਈ ਤੇ ਪੱਗਾਂ ਦਾ ਕੰਪੀਟੀਸ਼ਨ ਕਰਾਇਆ ਗਿਆ ਜੀ, ਦਸਤਾਰਾਂ ਸਜਾਈਆਂ ਨੇ, ਉਹਨਾਂ ਨੂੰ ਸੰਬੋਧਨ ਕੀਤਾ ਗਿਆ ਹੈ, ਉਤਸ਼ਾਹਿਤ ਕੀਤਾ ਗਿਆ ਹੈ, ਬੜੇ ਇਨਾਮ ਪ੍ਰਾਈਜ਼ ਵੰਡੇ ਗਏ ਆ ਕਿ ਤੁਸੀਂ ਪਾਰਟੀਸਪੇਟ ਲਿਆ। ਉਸ ਤੋਂ ਬਾਅਦ ਉਪਰੰਤ ਸ਼ਾਮ ਨੂੰ ਕਬੱਡੀ ਦਾ ਸ਼ੋਅ ਮੈਚ ਹੋਵੇਗਾ, ਜਿਹੜਾ ਕਿ ਬਹੁਤ ਜ਼ਿਆਦਾ ਵਧੀਆ ਲਾਈਫ 'ਚ ਆਪਣੀ ਰੋਲ ਪਲੇ ਕਰਦਾ ਨੌਜਵਾਨਾਂ ਦੀ, ਉਹਨਾਂ ਨੂੰ ਨਸ਼ੇ ਤੋਂ ਦੂਰ ਰੱਖਣ।
हाँ जी सर, आपका नाम?
ਮੇਰਾ ਨਾਮ ਬੋਹੜ ਸਿੰਘ, ਸਰਪੰਚ ਪਿੰਡ ਬਲੇਰ, ਜ਼ਿਲ੍ਹਾ ਤਰਨਤਾਰਨ।
सर, ये जो सालाना जोड़ मेला करवाया जा रहा है, इसके बारे में आपका क्या कहना है?
ਜਿਹੜਾ ਸਾਲਾਨਾ ਜੋੜ ਮੇਲਾ ਕਰਾਇਆ ਜਾ ਰਿਹਾ ਜੀ, ਇਹ ਪੁਰਾਤਨ ਸਮੇਂ ਤੋਂ ਕਰਾਇਆ ਜਾ ਰਿਹਾ ਹੈ, ਪਰ ਇਹ ਸਾਲਾਨਾ ਜੋੜ ਮੇਲੇ ਦੇ ਲੋਕਾਂ ਦੇ ਜਿਹੜੀ ਇਲਾਕੇ ਦੀ ਸ਼ਰਧਾ ਹੈ, ਇਲਾਕੇ ਦੀ ਸ਼ਰਧਾ ਲੋਕਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਤੇ ਸ਼ਰਧਾ ਟਿਕੀ ਹੈ। ਜਿਨ੍ਹਾਂ ਨੂੰ ਮਤਲਬ ਭੈਣਾਂ ਨੂੰ ਜਿਹਦੇ ਵੀਰ ਨਹੀਂ ਹੁੰਦੇ, ਉਹਨਾਂ ਨੂੰ ਭੈਣਾਂ ਅਰਦਾਸ ਕਰਦੇ ਨੇ ਮਹਾਰਾਜ ਦੇ ਘਰ, ਉਹਨਾਂ ਨੂੰ ਵੀਰ ਮਿਲਦੇ ਨੇ। ਜੇ ਕੋਈ NRI ਆ, ਉਹਦੀ ਭਰਾ ਦੀ ਅਰਦਾਸ ਪੂਰੀ ਹੁੰਦੀ ਹੈ। ਜੇ ਕਿਸ ਤਰ੍ਹਾਂ ਵੀ ਕਿਸੇ ਦੀ ਅਰਦਾਸ ਹੁੰਦੀ ਆ, ਉਹ ਬਾਬਾ ਦੂਧਾ ਧਾਰੀ ਤੇ ਬਾਬਾ ਮਿੱਠਾ ਦਾਸ ਜੀ ਦੇ ਅਰਦਾਸ ਕਰਨ ਦੇ ਨਾਲ ਮਹਾਰਾਜ ਦੀ ਜਿਹੜੀ ਅਰਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।